ਹਾਂਜੀ ਪਿਆਰੇ ਬੱਚਿਓ, ਅੱਜ ਆਪਾਂ ਗੁਆਚ ਰਹੇ ਪਿੰਡ ਲੇਖ ਰਚਨਾ ਬਾਰੇ ਪੜ੍ਹਾਂਗੇ ਤੇ ਆਪਣਾ ਜੋ ਪੰਜਾਬੀ ਸੱਭਿਆਚਾਰ ਹੈ, ਜੋ ਗੁਆਚ ਰਿਹਾ ਹੈ, ਜੋ ਅੱਜ ਕੱਲ੍ਹ ਦੇ ਬੱਚਿਆਂ ਨੂੰ ਸਾਡੇ ਪੁਰਾਣੇ ਪਿਛੋਕੜ ਬਾਰੇ, ਕਿਸ ਤਰ੍ਹਾਂ ਸਾਡੇ ਬਜ਼ੁਰਗ ਜੀਵਨ ਬਤੀਤ ਕਰਦੇ ਸੀ, ਕਿਸ ਤਰ੍ਹਾਂ ਦਾ ਉਹਨਾਂ ਦਾ ਖਾਣ ਪੀਣ, ਰਹਿਣ ਸਹਿਣ ਸੀ, ਉਹ ਸਾਰੇ ਆਪਣੇ ਪੰਜਾਬੀ ਸੱਭਿਆਚਾਰ ਬਾਰੇ ਤੁਹਾਨੂੰ ਅੱਜ ਜਾਣੂ ਕਰਵਾਵਾਂਗੇ। ਗੁਆਚ ਰਹੇ ਪਿੰਡ। ਸਭ ਤੋਂ ਪਹਿਲਾਂ ਜਾਣ ਪਛਾਣ। ਚਿੜੀ ਚੂਕਣ ਦੀ ਆਵਾਜ਼ ਨਾਲ ਸੁਆਣੀਆਂ ਦਾ, ਸੁਆਣੀਆਂ ਹੁੰਦੀਆਂ ਨੇ ਔਰਤਾਂ ਦਾ, ਰੱਬ ਦਾ ਨਾਮ ਲੈਂਦੇ ਹੋਏ ਉੱਠਣਾ ਤੇ ਚਾਟੀਆਂ 'ਚ ਮਧਾਣੀਆਂ ਪਾਉਣਾ, ਸਵੇਰੇ ਦੁੱਧ ਰਿੜਕਣ ਲੱਗ ਜਾਣਾ, ਪੂਰੇ ਘਰ ਨੂੰ ਘਰ ਦੇ ਜੀਆਂ ਦੇ ਉੱਠਣ ਤੋਂ ਪਹਿਲਾਂ ਲਿਪ ਪੋਚ ਦੇਣਾ। ਭਾਵ ਉਦੋਂ ਫਰਸ਼ ਨਹੀਂ ਹੁੰਦੇ ਸੀਗੇ, ਝਾੜੂ ਪੋਚਾ, ਝਾੜੂ ਵਗੈਰਾ ਲਗਾ ਕੇ ਉਸ ਤੋਂ ਬਾਅਦ ਤਲੀ ਵਗੈਰਾ ਦੇ ਦੇਣਾ। ਸਵੇਰੇ ਸਵੇਰੇ ਘਰਾਂ 'ਚ ਉੱਠਦੀ ਸੰਦਲੀ ਮਿੱਟੀ ਦੀ ਮਹਿਕ, ਮਿੱਟੀ ਦੀ ਮਹਿਕ, ਬਲਦਾਂ ਦੇ ਗਲਾਂ ਵਿੱਚ ਬੰਨੀਆਂ ਟੱਲੀਆਂ ਦੀ ਮਿੱਠੀ ਆਵਾਜ਼ ਦੱਸ ਦਿੰਦੀ ਕਿ ਕਿਸਾਨ ਆਪਣੇ ਖੇਤਾਂ ਵੱਲ ਨੂੰ ਤੁਰ ਪਏ ਨੇ। ਖੂਹਾਂ ਤੇ ਖੜਕਦੇ ਡੋਲ ਕਿਸੇ ਗਹਿਰੇ ਕਿਸੇ ਗਹਿਰੇ ਸੰਗੀਤ ਦਾ ਅਹਿਸਾਸ ਕਰਾਉਂਦੇ ਅਤੇ ਸੂਰਜ ਦੀ ਟਿੱਕੀ ਜਦੋਂ ਪੂਰਬ ਚੋਂ ਨਜ਼ਰ ਆਉਣ ਲੱਗਦੀ ਤਾਂ ਉਦੋਂ ਤੱਕ ਪੰਜਾਬ ਦੇ ਲੋਕ ਅੱਧੇ ਦਿਨ ਦਾ ਕੰਮ ਸਮੇਟ ਲੈਂਦੇ। ਭਾਵ ਉਹ ਸਵੇਰੇ ਜਲਦੀ ਉੱਠਦੇ ਸੀ ਤੇ ਸਵੇਰੇ ਜਲਦੀ ਉੱਠ ਕੇ ਆਪਣੇ ਸਾਰੇ ਕੰਮਕਾਰ ਨੇ ਜਿਹੜੇ ਉਹ ਸਮੇਟ ਲੈਂਦੇ ਸੀ। ਇਹੋ ਜਿਹੀ ਸੀ ਪੰਜਾਬ ਦੇ ਪਿੰਡਾਂ ਦੀ ਤਸਵੀਰ। ਇਸ ਤਰ੍ਹਾਂ ਦੀ ਸੀ ਪੰਜਾਬ ਦੇ ਪਿੰਡਾਂ ਦੀ ਤਸਵੀਰ। ਪਿੰਡ ਵਿੱਚ ਕਿਸੇ ਦੇ ਘਰ ਸ਼੍ਰੀ ਅਖੰਡ ਪਾਠ ਸਾਹਿਬ ਦਾ ਰੱਖਿਆ ਹੋਣਾ ਜਾਂ ਕੁੜੀ ਮੁੰਡੇ ਦੇ ਵਿਆਹ ਦਾ ਹੋਣਾ ਤੇ ਪਿੰਡ ਦੇ ਲੋਕਾਂ ਨੇ ਦੁੱਧ ਤੇ ਅਨਾਜ ਦੀ ਜ਼ਿੰਮੇਵਾਰੀ ਆਪਣੇ ਸਿਰ ਲੈ ਲੈਣੀ। ਜਦੋਂ ਵੀ ਕਿਸੇ ਦੇ ਘਰੇ ਅਖੰਡ ਪਾਠ ਸਾਹਿਬ ਰੱਖਿਆ ਹੋਣਾ ਜਾਂ ਕਿਸੇ ਕੁੜੀ ਮੁੰਡੇ ਦਾ ਵਿਆਹ ਹੋਣਾ ਤਾਂ ਲੋਕ ਆਪਣੇ ਘਰ ਦੇ ਵਿੱਚ ਜੋ ਸਰਦਾ ਪੁੱਜਦਾ ਸੀ ਉਹ ਉਹਨਾਂ ਨੂੰ ਦੁੱਧ ਜਾਂ ਅਨਾਜ ਉਹਨਾਂ ਦੇ ਘਰ ਦੇ ਕੇ ਆਉਣਾ। ਸੁਆਣੀਆਂ ਆਪਣੇ ਘਰਾਂ ਦੇ ਕੰਮ ਛੇਤੀ ਤੋਂ ਛੇਤੀ ਮੁਕਾ ਕੇ ਉਸ ਘਰ ਪਹੁੰਚ ਜਾਂਦੀਆਂ ਜਿੱਥੇ ਪਾਠ ਹੋ ਰਿਹਾ ਹੁੰਦਾ। ਆਏ ਗਏ ਨੂੰ ਲੰਗਰ ਪਾਣੀ ਛਕਾਉਣਾ ਤੇ ਜੂਠੇ ਭਾਂਡੇ ਮਾਂਜਣੇ ਤੇ ਲੰਗਰ ਤਿਆਰ ਕਰਨ ਦਾ ਉਹ ਕੰਮ ਸਾਰਾ ਇਉਂ ਕਰਦੀਆਂ ਸੀ ਜਿਵੇਂ ਉਹ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰ ਰਹੀਆਂ ਹੋਣ। ਭਾਵ ਕਿਸੇ ਗੁਆਂਢੀਆਂ ਦੇ ਜਾਂ ਕਿਸੇ ਰਿਸ਼ਤੇਦਾਰ ਦੇ ਕੋਈ ਵੀ ਪ੍ਰੋਗਰਾਮ ਹੁੰਦਾ ਤਾਂ ਸਾਰੀਆਂ ਔਰਤਾਂ, ਪਿੰਡ ਦੇ ਸਾਰੇ ਲੋਕ ਉਸ ਕੰਮ ਨੂੰ ਆਪਣਾ ਸਮਝ ਕੇ ਕੰਮ ਕਰਦੇ ਸੀਗੇ। ਇੰਨਾ ਜ਼ਿਆਦਾ ਉਹਨਾਂ ਦੇ ਵਿੱਚ ਪਿਆਰ ਮੁਹੱਬਤ ਸੀ। ਪਿੰਡ ਦੇ ਹਰ ਦੁੱਖ ਸੁੱਖ ਵਿੱਚ ਸਾਂਝਾ ਹੋਇਆ ਕਰਦੇ ਸੀ। ਸੁੱਖ ਵੇਲੇ ਜੋ ਢੋਲ ਢਮੱਕੇ ਢੋਲ ਢਮੱਕੇ ਦੀ ਧਮਾਲ ਤੇ ਇਕੱਠੇ ਪਾਉਂਦੇ ਅਤੇ ਦੁੱਖ ਵੇਲੇ ਇੱਕ ਦੂਜੇ ਦਾ ਸਹਾਰਾ ਵੀ ਬਣਦੇ। ਪਿੰਡਾਂ ਦੇ ਲੋਕਾਂ ਨੂੰ ਭੋਲੇ ਭਾਲੇ ਅਤੇ ਸਧਾਰਨ ਜ਼ਿੰਦਗੀ ਜੀਣ ਵਾਲੇ ਖੁੱਲ੍ਹੇ ਸੁਭਾਅ ਦੇ ਲੋਕ ਮੰਨਿਆ ਜਾਂਦਾ ਸੀ। ਇਹਨਾਂ ਦੇ ਘਰਾਂ ਵਿੱਚ ਅੰਨ, ਦੁੱਧ ਦੇ ਭੰਡਾਰ ਭਰੇ ਰਹਿੰਦੇ ਸਨ। ਹਰ ਘਰ ਦੀ ਕਾੜ੍ਹਨੀ ਵਿੱਚ ਦੁੱਧ ਹਮੇਸ਼ਾ ਕੜ੍ਹਦੇ ਰਹਿਣਾ। ਕਾੜ੍ਹਨੀ ਭਾਵ ਇੱਕ ਹਾਰਾ ਹੁੰਦਾ ਹੈ, ਇੱਕ ਹਾਰੇ ਦੇ ਵਿੱਚ ਅੱਗ ਪਾ ਕੇ ਰੱਖ ਦਿੰਦੇ ਨੇ, ਉਹਦੇ ਵਿੱਚ ਕਾੜ੍ਹਨੀ ਰੱਖ ਦਿੰਦੇ ਨੇ, ਭਾਵ ਕੋਈ ਵੀ ਤੌੜੀ ਵਗੈਰਾ ਰੱਖ ਦਿੰਦੇ ਨੇ, ਉਹਦੇ ਵਿੱਚ ਦੁੱਧ ਪਾ ਕੇ ਸਾਰਾ ਦਿਨ ਉਹ ਕੜ੍ਹੀ ਜਾਂਦਾ ਹੈ। ਜਦੋਂ ਕੜ੍ਹਨ ਤੋਂ ਬਾਅਦ ਫਿਰ ਰਾਤ ਨੂੰ ਉਸ ਦੁੱਧ ਨੂੰ ਪੀਂਦੇ ਨੇ ਜਾਂ ਫਿਰ ਦਹੀਂ ਜਮਾਉਂਦੇ ਨੇ। ਤੇ ਚਾਟੀ ਲੱਸੀ ਕੜੇ ਵਾਲਾ ਕਲਾ ਗਿਲਾਸ ਇਹ ਪੰਜਾਬੀਆਂ ਦਾ ਮਨਪਸੰਦ ਭੋਜਨ ਹੋਇਆ ਕਰਦਾ ਸੀ। ਚਾਟੀ ਲੱਸੀ ਦੀ ਭਰੀ ਰਹਿਣੀ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਤੇ ਮੱਖਣ ਦਾ ਪੇੜਾ ਦੇ ਨਾਲ ਲੱਸੀ ਦਾ ਭਰਿਆ ਹੋਇਆ ਗਿਲਾਸ ਇਹ ਪੰਜਾਬੀਆਂ ਦਾ ਮਨਪਸੰਦ ਭੋਜਨ ਹੋਇਆ ਕਰਦੀ ਸੀ। ਸਭ ਕੁਝ ਉਹਨਾਂ ਦੇ ਘਰ ਦਾ ਆਪਣੇ ਹੱਥੀਂ ਬਣਾਇਆ ਹੋਇਆ ਭੋਜਨ ਹੁੰਦਾ ਸੀ। ਮੂੰਹ ਹਨੇਰੇ, ਭਾਵ ਥੋੜ੍ਹਾ ਸ਼ਾਮ ਹੋਣ ਲੱਗਦਾ ਤਾਂ ਖੇਤਾਂ ਨੂੰ ਪਾਣੀ ਲਾਉਣ ਗਏ ਕਿਸਾਨਾਂ ਲਈ ਸੁਆਣੀਆਂ ਪੱਤਾ ਲੈ ਕੇ, ਭਾਵ ਜਿਹੜੀਆਂ ਘਰ ਦੀਆਂ ਔਰਤਾਂ ਨੇ ਉਹ ਉਹਨਾਂ ਲਈ ਰੋਟੀ ਚਾਹ ਪਾਣੀ ਲੈ ਕੇ ਜਾਂਦੀਆਂ, ਖੇਤ ਵਿੱਚ ਜਾਂਦੀਆਂ ਤੇ ਬੜੇ ਹੀ ਪ੍ਰੇਮ ਨਾਲ ਕਿਸੇ ਰੁੱਖ ਦੀ ਛਾਂ ਹੇਠ ਮੰਜਾ ਡਾਹ ਕੇ ਆਪਣੇ ਢੋਲ ਨੂੰ ਰੋਟੀ ਪਰੋਸਦੀਆਂ, ਭਾਵ ਆਪਣੇ ਪਤੀ ਨੂੰ ਰੋਟੀ ਖਵਾਉਂਦੀਆਂ। ਰੋਟੀ ਖਾ ਕੇ ਤੇ ਲੱਸੀ ਪੀ ਕੇ ਕਿਸਾਨ ਉੱਥੇ ਹੀ ਦਰਖਤ ਦੀ ਛਾਂ ਹੇਠ ਮੰਜਾ ਡਾਹ ਕੇ ਬੈਠ ਜਾਂਦਾ ਅਤੇ ਕੁਝ ਪਲ ਆਰਾਮ ਕਰ ਲੈਂਦਾ ਤੇ ਫਿਰ ਕਰ ਮਜ਼ਦੂਰੀ ਖਾ ਚੂਰੀ ਕਹਿ ਕੇ ਉੱਠ ਪੈਂਦਾ ਤੇ ਆਪਣੇ ਕੰਮ ਨੂੰ ਲਗਨ ਤੇ ਮਿਹਨਤ ਦੇ ਨਾਲ ਕਰਦਾ। ਫਸਲਾਂ ਦੇ ਪੱਕ ਜਾਣ ਤੇ ਉਹ ਉਹਦੀ ਰਾਖੀ ਆਪ ਹੀ ਕਰਦਾ ਤੇ ਡੰਡਿਆਂ ਦੇ ਡਰਨੇ ਬਣਾ ਕੇ ਖੇਤਾਂ ਵਿੱਚ ਲਾ ਦਿੰਦਾ, ਜਿਵੇਂ ਇੱਕ ਡੰਡਾ ਜਿਹਾ ਖੜਾ ਕੇ ਉਹਦੇ ਉੱਪਰ ਕੋਈ ਵੀ ਕੁੜਤਾ ਵਗੈਰਾ ਪਾ ਦਿੰਦੇ ਨੇ ਤਾਂ ਜੋ ਜਿਹੜੇ ਪੰਛੀ ਨੇ ਉਹਨਾਂ ਦੀ ਫਸਲਾਂ ਨੂੰ ਕੋਈ ਨੁਕਸਾਨ ਨਾ ਪਹੁੰਚਾ ਸਕਣ। ਪਿੰਡ ਦੀ ਖੂਬਸੂਰਤੀ ਦਾ ਬਿਆਨ ਸ਼ਬਦਾਂ ਵਿੱਚ ਕਰਨਾ ਸੰਭਵ ਨਹੀਂ ਹੈ। ਕੁੜੀਆਂ ਆਪਣਾ ਦਾਜ ਹੱਥੀਂ ਤਿਆਰ ਕਰਦੀਆਂ ਤੇ ਤਰਿੰਜਣਾਂ ਵਿੱਚ ਬਹਿ ਕੇ ਚਰਖੇ ਕੱਤਦੀਆਂ, ਫੁਲਕਾਰੀਆਂ ਕੱਢਦੀਆਂ, ਦਰੀਆਂ ਤੇ ਖੇਸ ਬੁਣਦੀਆਂ। ਇਹਨਾਂ ਨੂੰ ਯਾਦ ਕਰਦਿਆਂ ਪੰਜਾਬਣਾਂ ਦਾ ਇੱਕ ਦ੍ਰਿਸ਼ ਅੱਖਾਂ ਸਾਹਮਣੇ ਚਿੱਤਰਿਆ ਜਾਂਦਾ ਹੈ ਅਤੇ ਮੁਟਿਆਰਾਂ ਗਿੱਧੇ 'ਚ ਭੜਥੂ ਪਾਉਂਦੀਆਂ ਤੇ ਗੱਭਰੂ ਭੰਗੜੇ ਵਿੱਚ ਧਮਾਲਾਂ ਪਾਉਂਦੇ ਨਜ਼ਰ ਆਉਂਦੇ। ਪ੍ਰਸਿੱਧ ਕਵੀ ਪ੍ਰੋਫੈਸਰ ਪੂਰਨ ਸਿੰਘ ਨੇ ਪੰਜਾਬ ਦੇ ਜਵਾਨਾਂ ਦੀ ਵੱਖਰੀ ਤਸਵੀਰ ਬਣਾਈ ਹੈ ਤੇ ਉਹ ਆਖਦੇ ਹਨ: ਮਰਜ਼ੀ ਦੇ ਮਾਲਕ ਇਹ, ਦਿਲ ਦੇ ਚਾਅ ਉਲਾਰਦੇ, ਦਿਲ ਦੇ ਚਾਅ ਉੱਤੇ ਉਲਾਰਦੇ, ਨਿੱਕੇ ਨਿੱਕੇ ਪਿਆਰ ਦੇ ਕਿਣਕਿਆਂ ਤੇ ਰੀਝਣ ਪਸੀਜਣ ਸਾਰੇ, ਤੇ ਵੱਡੀਆਂ ਵੱਡੀਆਂ ਗੱਲਾਂ ਨੂੰ ਲੱਤ ਮਾਰ ਦੌੜ ਜਾਣ। ਭਾਵ ਉਹਨਾਂ ਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਹੁੰਦਾ ਸੀ। ਜਿੱਥੇ ਉਹਨਾਂ ਦਾ ਮਨ ਦੇ ਵਿੱਚ ਦੂਜਿਆਂ ਪ੍ਰਤੀ ਪ੍ਰੇਮ ਪਿਆਰ ਹੁੰਦਾ ਸੀ ਤਾਂ ਉੱਥੇ ਆਪਣੀ ਜਾਨ ਕੁਰਬਾਨ ਕਰਨ ਤੱਕ ਉਹ ਤਿਆਰ ਰਹਿੰਦੇ ਸੀਗੇ। ਸੋਹਣੇ ਪੰਜਾਬ ਦੇ ਅਣਖੀਲੇ ਗੱਭਰੂ ਕਿਤੇ ਇਤਿਹਾਸ ਦੇ ਪੰਨਿਆਂ ਹੇਠ ਹੀ ਦੱਬ ਕੇ ਰਹਿ ਗਏ ਹਨ। ਅੱਜ ਵਿਗਿਆਨ ਦੀਆਂ ਕਾਢਾਂ ਨੇ ਸ਼ਹਿਰਾਂ ਨੂੰ ਨਹੀਂ, ਪਿੰਡਾਂ ਨੂੰ ਵੀ ਪ੍ਰਭਾਵਿਤ ਕੀਤਾ ਹੈ। ਪਿੰਡ ਦੇ ਨਿਰਛਲ, ਭਾਵ ਉਹਨਾਂ ਦੇ ਮਨ ਦੇ ਵਿੱਚ ਨਿਰਛਲ ਹੁੰਦਾ ਹੈ, ਕੋਈ ਵੀ ਕਿਸੇ ਪ੍ਰਕਾਰ ਦਾ ਕੋਈ ਕਪਟ ਜਾਂ ਧੋਖਾ ਨਹੀਂ ਹੈ, ਸੁਭਾਅ ਵਾਲੇ ਸਨ ਅਤੇ ਕਿਸਾਨ ਉੱਤੇ ਵੀ ਵਪਾਰੀਕਰਨ ਦੀ ਪਰਤ ਚੜ੍ਹੀ ਸਾਫ਼ ਦਿਖਾਈ ਦੇ ਰਹੀ ਹੈ ਅੱਜ ਦੇ ਸਮੇਂ ਦੇ ਵਿੱਚ। ਕੱਚੇ ਘਰਾਂ ਦਾ ਪੱਕੇ ਹੋ ਜਾਣਾ, ਚੁੱਲ੍ਹਿਆਂ ਦੀ ਥਾਂ ਤੇ ਰਸੋਈਆਂ ਦਾ ਬਣ ਜਾਣਾ ਭਾਵ ਚੰਗੀ ਗੱਲ ਹੈ, ਪਰ ਚਾਟੀਆਂ 'ਚ ਬਿਜਲੀ ਨਾਲ ਚੱਲਣ ਵਾਲੀਆਂ ਮਧਾਣੀਆਂ ਤੇ ਬਲਦਾਂ ਦੀਆਂ ਟੱਲੀਆਂ ਦੀ ਥਾਂ ਤੇ ਧੂੰਏਂ ਛੱਡਦੇ ਟਰੈਕਟਰਾਂ ਦੀ ਆਵਾਜ਼ ਨੇ ਮਨੁੱਖ ਨੂੰ ਅਵੇਸਲਾ ਤੇ ਨਿਕੰਮਾ ਬਣਾ ਦਿੱਤਾ ਹੈ। ਹੁਣ ਤਾਰਿਆਂ ਦੀ ਛਾਵੇਂ ਭਾਵੇਂ ਪਿੰਡਾਂ ਵਿੱਚ ਸੰਗੀਤ ਨਹੀਂ, ਸਨਾਟਾ ਅੱਛਾ ਨਜ਼ਰ ਆਉਂਦਾ ਹੈ। ਇਸੇ ਲਈ ਦਿਲਾਂ 'ਚ ਜਿੰਦਾ ਦਿਲੀ ਵੀ ਖਤਮ ਹੋ ਰਹੀ ਹੈ। ਰੱਜ ਕੇ ਖਾ ਤੇ ਦੱਬ ਕੇ ਵਾਹ ਵਾਲੀ ਗੱਲ ਅਲੋਪ ਹੋ ਰਹੀ ਹੈ। ਭਾਵ ਰੱਜ ਕੇ ਖਾਓ ਤੇ ਮਿਹਨਤ ਦੇ ਨਾਲ, ਮੁਸ਼ੱਕਤ ਦੇ ਨਾਲ ਆਪਣਾ ਸਾਰਾ ਕੰਮਕਾਰ ਕਰੋ। ਇਹ ਗੱਲ ਤਾਂ ਹੈ ਹੀ ਨਹੀਂ, ਕਹਿੰਦੇ ਅਲੋਪ ਹੋ ਰਹੀ ਹੈ, ਖਤਮ ਹੋ ਰਹੀ ਹੈ। ਹੁਣ ਮੱਕੀ ਦੀ ਰੋਟੀ ਤੇ ਸਰ੍ਹੋਂ ਦੇ ਸਾਗ ਨਾਲ ਮੱਖਣ ਦਾ ਪੇੜਾ ਪਿੰਡਾਂ ਵਾਲਿਆਂ ਲਈ ਨੂੰ ਵੀ ਹਾਜ਼ਮ ਨਹੀਂ ਹੁੰਦਾ। ਕਿਸਾਨ ਜੇ ਸਭ ਦਾ ਅੰਨਦਾਤਾ ਹੈ ਤਾਂ ਅੱਜ ਅੰਨ ਦੇ ਨਾਲ-ਨਾਲ ਰਸਾਇਣਿਕ ਖਾਦਾਂ ਨਾਲ ਤਿਆਰ ਕੀਤੀਆਂ ਫਸਲਾਂ, ਅਨਾਜ, ਦਾਲਾਂ, ਸਬਜ਼ੀਆਂ ਰਾਹੀਂ ਜ਼ਹਿਰ ਵੀ ਛੱਡ ਰਿਹਾ ਹੈ। ਪੈਲਸ ਪੈਸੇ ਦੇ ਲਾਲਚ ਦੀ ਪੱਟੀ ਉਸਨੇ ਅੱਖਾਂ ਤੇ ਬੰਨ੍ਹ ਲਈ ਹੈ। ਲੱਸੀ ਦੀਆਂ ਭਰੀਆਂ ਚਾਟੀਆਂ ਮੂਧੀਆਂ ਹੋ ਗਈਆਂ ਹਨ, ਕਿਉਂਕਿ ਹੁਣ ਲੱਸੀ ਵੀ ਵੇਚੀ ਜਾਣ ਲੱਗ ਪਈ ਹੈ। ਕਾੜ੍ਹਨੀ ਦੇ ਦੁੱਧ ਦੀ ਥਾਂ ਤੇ ਹੁਣ ਪਿੰਡਾਂ ਵਾਲੇ ਵੀ ਮਸਾਂ ਚਾਹ ਹੀ ਪਰੋਸਣ ਲੱਗ ਪਏ ਹਨ। ਪਿੰਡਾਂ ਦੀ ਰਹਿੰਦੀ ਖੂੰਹਦੀ ਮਾੜੀ ਹਾਲਤ ਨਸ਼ਿਆਂ ਦੀ ਲਤ ਵਿੱਚ ਵਿਦੇਸ਼ ਜਾਣ ਦੇ ਰੁਝਾਨ ਨੇ ਬਣਾ ਦਿੱਤੀ ਹੈ। ਪਿੰਡਾਂ ਦੇ ਨੌਜਵਾਨ ਪੀੜ੍ਹੀ ਖੇਤਾਂ ਵਿੱਚ ਕੰਮ ਕਰਨ ਦੀ ਬਜਾਏ ਖੇਤ ਵੇਚ ਕੇ ਬਾਹਰਲੇ ਦੇਸ਼ਾਂ ਵੱਲ ਨੂੰ ਭੱਜ ਰਹੇ ਹਨ। ਜੇ ਹਾਲਾਤ ਇਹੀ ਰਹੇ ਤੇ ਪਿੰਡਾਂ ਦੇ ਹਾਲਾਤਾਂ ਨੂੰ ਸੁਧਾਰਿਆ ਨਾ ਗਿਆ ਤਾਂ ਪਿੰਡ ਸੱਚਮੁੱਚ ਗੁਆਚ ਜਾਣਗੇ ਤੇ ਪਿੰਡਾਂ ਦੇ ਅਮੀਰ ਵਿਰਸੇ ਦਾ ਜ਼ਿਕਰ ਸਾਫ਼ ਸਿਰਫ ਕਿਤਾਬਾਂ ਵਿੱਚ ਹੀ ਮਿਲਿਆ ਕਰੇਗਾ ਜਾਂ ਅਜਾਇਬ ਘਰਾਂ ਵਿੱਚ ਲੱਗੀਆਂ ਤਸਵੀਰਾਂ ਰਾਹੀਂ ਲੋਕ ਪਿੰਡਾਂ ਦਾ ਦੀਦਾਰ ਕਰਿਆ ਸਕਣਗੇ। ਧੰਨਵਾਦ ਜੀ।